ਲਓ ਜੀ, ਇਹ ਉਹ ਬੂਟੀ ਆ ਜਿਹਨੂੰ ਆਪਾਂ ਪੁੱਠਕੰਡਾ ਵੀ ਕਹਿੰਦੇ ਆ, ਅਪਾਮਾਰਗ ਵੀ ਕਹਿੰਦੇ ਆ। ਇਹ ਸਾਹ ਦੇ ਰੋਗ ਵਾਸਤੇ, ਦੰਦਾਂ ਵਾਸਤੇ, ਸਕਿਨ ਦੀ ਕੋਈ ਵੀ ਪ੍ਰੋਬਲਮ ਹੋਵੇ, ਸਾਰਿਆਂ ਵਾਸਤੇ ਬਹੁਤ ਹੀ ਵਧੀਆ ਆ। ਇਹਦੀ ਮੈਂ ਅੱਜ ਬਣਾਉਣੀ ਆ ਭੁਰਜੀ। ਇੰਨੀ ਟੇਸਟੀ ਬਣਦੀ ਆ ਤੇ ਸਾਨੂੰ ਇਹਦਾ ਫਾਇਦਾ ਵੀ ਹੁੰਦਾ, ਟੇਸਟੀ ਹੋਣ ਦੇ ਨਾਲ ਨਾਲ ਫਾਇਦਾ ਵੀ ਹੁੰਦਾ। ਇਹ ਸਿਰਫ ਸਾਨੂੰ ਬਰਸਾਤ ਦੇ ਮੌਸਮ ਵਿੱਚ ਮਿਲਦੀ ਆ। ਵੱਧ ਤੋਂ ਵੱਧ ਬਣਾਓ ਤੇ ਫਾਇਦਾ ਲਓ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। Welcome to A Jyoti Maan family ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਅੱਜ ਬਣਾਵਾਂਗੇ ਜੀ ਭੁਰਜੀ। ਚਲੋ ਜੀ, ਬਣਾਉਣਾ ਜੀ ਭੁਰਜੀ।
ਸਤਿ ਸ਼੍ਰੀ ਅਕਾਲ ਜੀ, welcome to A Jyoti Maan family ਜੀ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਤੰਦਰੁਸਤ ਵਾ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅਚਾਨਕ ਲੰਘ ਰਹੇ ਸੀ ਤੇ ਇਹ ਬੂਟੀ ਤੇ ਮੇਰੀ ਨਜ਼ਰ ਪਈ, ਜੋ ਕਿ ਬਹੁਤ ਹੀ ਕੀਮਤੀ ਬੂਟੀ ਆ। ਆਮ ਹੀ ਇਹ ਬਰਸਾਤਾਂ ਦੇ ਵਿੱਚ ਬਹੁਤ ਹੀ ਤਾਜ਼ੀ ਤਾਜ਼ੀ ਪੱਤੀਆਂ ਇਹਦੀਆਂ ਹੁੰਦੀਆਂ ਆ ਤੇ ਮੇਰਾ ਦਿਲ ਕੀਤਾ ਇਹ ਮੇਰੇ ਤੋਂ ਰਹਿ ਨਹੀਂ ਹੋਇਆ ਜੀ। ਮੈਂ ਕਿਹਾ ਕਿ ਆਪਾਂ ਗੱਡੀ ਰੋਕਦੇ ਹਾਂ ਤੇ ਇਹ ਮੈਂ ਪੱਤੇ ਸਾਰੇ ਇਹਦੇ ਬੂਟੀ ਦੇ ਤੋੜੇ ਤੇ ਤੋੜ ਕੇ ਨਾ ਮੈਂ ਇਹਨਾਂ ਨੂੰ ਘਰ ਲੈ ਆਈ ਹਾਂ, ਕਿਉਂਕਿ ਇਹ ਬੂਟੀ ਇੰਨੀ ਫਾਇਦੇਮੰਦ ਆ। ਕੋਈ ਦੰਦ ਸਾਡੇ ਹਿਲਦੇ ਹੋਣ ਨਾ, ਉਹ ਵੀ ਠੀਕ ਹੋ ਜਾਂਦੇ ਅਗਰ ਆਪਾਂ ਇਹਦੀ ਦਾਤਣ ਕਰੀਏ, ਜਾਂ ਕੋਈ ਸਕਿਨ ਦੀ ਪ੍ਰੋਬਲਮ ਆ, ਆਪਾਂ ਇਹਦੀਆਂ ਪੱਤੀਆਂ ਨੂੰ ਰਗੜ ਕੇ ਲਾ ਸਕਦੇ ਹਾਂ। ਭੁਰਜੀ ਬਣਾ ਲਓ ਤਾਂ ਸਭ ਤੋਂ ਵੱਧ ਫਾਇਦਾ ਆ, ਜਿਹਨੂੰ ਆਪਾਂ ਬੜੀ ਆਸਾਨੀ ਦੇ ਨਾਲ ਖਾ ਸਕਦੇ ਹਾਂ, ਕਿਉਂਕਿ ਇਹਦੀ ਭੁਰਜੀ ਜਿਹੜੀ ਖਾਣ ਦੇ ਨਾਲ ਨਾ ਸਾਡੀ ਸਕਿਨ ਦੇ ਤੇ ਸਾਹ ਦੇ ਰੋਗ ਵੀ ਠੀਕ ਹੁੰਦੇ ਆ। ਲਓ ਜੀ, ਇਹ ਸਾਰੀ ਮੈਂ ਬੂਟੀ ਪੱਤੀਆਂ ਜਿਹੜੀਆਂ ਤੋੜ ਕੇ ਲਿਆਈ ਹਾਂ। ਦੇਖੋ ਜੀ, ਇਹਨੂੰ ਆਪਾਂ ਕਹਿੰਦੇ ਆ ਪੁੱਠ ਕੰਡਾ। ਪੁੱਠ ਕੰਡਾ ਜਿਹੜਾ ਹੁੰਦਾ, ਇਹਨੂੰ ਤਾਂ ਪੁੱਠ ਕੰਡਾ ਕਹਿੰਦੇ ਕਿਉਂਕਿ ਇਹਦੇ ਜਿਹੜੇ ਕੰਡੇ ਹੁੰਦੇ ਨਾ ਪੁੱਠੇ ਹੁੰਦੇ ਆ, ਤੇ ਇਸ ਕਰਕੇ ਇਹਨੂੰ ਪੁੱਠ ਕੰਡਾ ਵੀ ਕਹਿ ਦਿੰਦੇ। ਤੇ ਜੀ ਇਸ ਨੂੰ ਅੱਪਾ ਮਾਰਗ ਵੀ ਕਹਿੰਦੇ ਆ ਤੇ ਹੋਰ ਵੀ ਕਈ ਨਾਂ ਇਹਨਾਂ ਦੇ ਇਹਦੇ ਇਸ ਬੂਟੀ ਦੇ ਹੈਗੇ ਆ। ਤੇ ਇਹਦੇ ਜਿਹੜੇ ਜਿਹੜੇ ਕੰਡੇ ਹੁੰਦੇ ਆ, ਉਹ ਵੀ ਬਹੁਤ ਫਾਇਦੇਮੰਦ ਆ। ਇਹਨਾਂ ਦਿਨਾਂ ਦੇ ਵਿੱਚ ਇਹ ਸਿਰਫ ਇਹਦੇ ਪੱਤੀਆਂ ਹਰੀਆਂ ਹੁੰਦੀਆਂ ਆ। ਵੈਸੇ ਇਹ ਬੂਟੀ ਆਮ ਹੀ ਹੁੰਦੀ ਆ, ਪਰ ਜਿਹੜੇ ਫਿਰ ਇਹਦੇ ਕੰਡੇ ਕੰਡੇ ਰਹਿ ਜਾਂਦੇ, ਪੱਤੇ ਨਹੀਂ ਮਿਲਦੇ। ਸੋ ਜੀ ਮੈਂ ਅੱਗੇ ਵੀ ਇਹ ਕਈ ਵਾਰੀ ਬਣਾਈ ਆ ਭੁਰਜੀ, ਪਰ ਮੇਰਾ ਅੱਜ ਦੇਖ ਕੇ ਨਾ ਮਨ ਰੁਕ ਨਹੀਂ ਹੋਇਆ। ਮੈਂ ਸੋਚਿਆ ਕਿ ਚਲੋ ਬਣਾਉਂਦੇ। ਬਿਲਕੁਲ ਸਾਫ ਸੁਥਰੀਆਂ ਪੱਤੀਆਂ, ਕਿਉਂਕਿ ਮੀਂਹ ਬਹੁਤ ਪੈਂਦੇ ਆ, ਜਿਹਦੇ ਕਰਕੇ ਇਹ ਪੱਤੇ ਸਾਫ਼ ਆ। ਫਿਰ ਵੀ ਮੈਂ ਇਹਨੂੰ ਘਰ ਆ ਕੇ ਤਿੰਨ ਚਾਰ ਵਾਰੀ ਪਾਣੀ ਨਾਲ ਧੋਤਾ ਆ। ਧੋਣ ਤੋਂ ਬਾਅਦ ਦੇਖੋ, ਤੁਸੀਂ ਦੇਖ ਰਹੇ ਹੋ, ਬਿਲਕੁਲ ਤਾਜ਼ੀਆਂ ਕੋਮਲ ਪੱਤੀਆਂ ਆ। ਤੁਸੀਂ ਯਕੀਨ ਜਾਣਿਓ, ਸਾਹ ਚੜ੍ਹਦਾ ਹੋਵੇ, ਕੋਈ ਵੀ ਪ੍ਰੋਬਲਮ ਹੋਵੇ, ਇਹਨੂੰ ਲਗਾਤਾਰ ਤੁਸੀਂ ਹਫਤੇ 'ਚ ਦੋ ਤਿੰਨ ਵਾਰੀ ਬਣਾ ਲਓ। ਬਹੁਤ ਟੇਸਟੀ ਬਣਦੀ ਆ, ਬਹੁਤ ਵਧੀਆ ਬਣਦੀ ਆ। ਆਲੂ ਵਗੈਰਾ ਕੁਛ ਨਾ ਪਾਇਓ, ਸਿਰਫ ਇਹੀ ਭੁਰਜੀ ਬਣਾ ਕੇ ਖਾਇਓ ਤੇ ਤੁਸੀਂ ਆਪਣੇ ਆਪ ਦੇਖੋਗੇ ਬਹੁਤ ਫਾਇਦਾ ਹੁੰਦਾ ਆ। ਜੋੜਾਂ ਦੇ ਦਰਦਾਂ ਦਾ ਫਾਇਦਾ ਹੁੰਦਾ। ਜੋੜ ਤੇ ਕਿਤੇ ਸਾਡੇ ਜੋੜਾਂ ਦਾ ਦਰਦ ਹੁੰਦਾ ਹੋਵੇ, ਉੱਤੇ ਪੱਤੀਆਂ ਪੀਸ ਕੇ ਵੀ ਅਸੀਂ ਲਗਾ ਸਕਦੇ ਹਾਂ। ਕੋਈ ਸਕਿਨ ਦੀ ਪ੍ਰੋਬਲਮ ਹੋਵੇ, ਉੱਤੇ ਵੀ ਆਪਾਂ ਇਹ ਲਗਾ ਸਕਦੇ ਹਾਂ। ਵੈਸੇ ਭੁਰਜੀ ਬਣਾ ਕੇ ਖਾ ਲਓ ਤਾਂ ਸਭ ਤੋਂ ਵਧੀਆ। ਤੁਸੀਂ ਇੱਥੇ ਤੱਕ ਯਕੀਨ ਜਾਣਿਓ ਕਿ ਮੇਰੀ ਬੇਟੀ ਨੂੰ, ਪ੍ਰਦੀਪ ਨੂੰ ਵੀ ਇਹ ਭੁਰਜੀ ਬਹੁਤ ਪਸੰਦ ਆਈ। ਸਾਰਿਆਂ ਨੇ ਆਪਣੀ ਪਸੰਦ ਦੇ ਨਾਲ ਆਪਣੇ ਚਾਹ ਕੇ ਖਾਧੀ ਆ। ਇੰਨੀ ਟੇਸਟੀ ਬਣਦੀ ਆ ਇਹ। ਇਸ ਤਰ੍ਹਾਂ ਜਿਵੇਂ ਆਪਾਂ ਸਾਗ ਕੱਟੀਦਾ ਨਾ, ਇਹਨਾਂ ਨੂੰ ਇਸ ਤਰ੍ਹਾਂ ਲੈ ਕੇ ਨਾ ਦੇਖੋ, ਇੰਨੀ ਕੁ ਬਰੀਕ ਬਰੀਕ ਅਸੀਂ ਕੱਟ ਲੈਣੀ ਆ ਇਹ।
ਕੋਈ ਪਾਣੀ 'ਚ ਉਬਾਲਣਾ ਨਹੀਂ, ਕੁਛ ਨਹੀਂ ਕਰਨਾ। ਜਿਹੜੀ ਇਹਦੀ ਨੈਚੁਰਲ ਇਹਦੇ ਆਪਣੇ ਗੁਣ ਆ ਨਾ, ਉਹ ਆਪਾਂ ਨੂੰ ਚਾਹੀਦੇ ਆ, ਜੋ ਕਿ ਅਸੀਂ ਇੱਕ ਭੁਰਜੀ ਦੇ ਰੂਪ ਦੇ ਵਿੱਚ ਹਲਕੀ ਜਿਹੀ ਇਹਨੂੰ ਭੁਰਜੀ ਬਣਾ ਕੇ ਨਾ ਉਹ ਅਸੀਂ ਖਾਵਾਂਗੇ। ਇਹ ਕੋਈ ਵੀ ਖਾ ਸਕਦਾ, ਬਜ਼ੁਰਗਾਂ ਨੂੰ ਵੀ ਖਿਲਾਓ, ਆਪ ਵੀ ਖਾਓ। ਮੇਰੀਆਂ ਭੈਣਾਂ ਜਿਨ੍ਹਾਂ ਦੇ ਜੋੜਾਂ ਦੀ ਪ੍ਰੋਬਲਮ ਦਾ ਦਰਦ ਹੁੰਦਾ, ਬਹੁਤ ਜਲਦੀ ਆਰਾਮ ਆਉਂਦਾ। ਇੰਨੀਆਂ ਮਹਿੰਗੀਆਂ ਆਪਾਂ ਦਵਾਈਆਂ ਖਾਂਦੇ ਹਾਂ, ਇਹ ਤਾਂ ਸਾਨੂੰ ਫਰੀ ਮਿਲ ਜਾਂਦੀ ਆ ਜੀ ਲੱਗੀ ਹੋਈ, ਇਹ ਆਪਾਂ ਤੋੜਨੀ ਹੁੰਦੀ ਆ। ਇਹ ਮੈਂ ਲਸਣ ਲੈ ਲਿਆ, ਪਿਆਜ਼ ਲੈ ਲਿਆ, ਟਮਾਟਰ ਲੈ ਲਿਆ ਅਤੇ ਹਰੀਆਂ ਮਿਰਚਾਂ ਲੈ ਲਈਆਂ। ਹੁਣ ਮੈਂ ਗੈਸ ਦੀ ਫਲੇਮ ਔਨ ਕਰਨ ਲੱਗੀ ਹਾਂ ਅਤੇ ਹੁਣ ਅਸੀਂ ਬਣਾਉਂਦੇ ਹਾਂ ਜੀ ਇਹ ਭੁਰਜੀ। ਇਹਦੀ ਪੱਤੇ ਮੈਂ ਸਾਰੇ ਕੱਟ ਲਏ ਬਿਲਕੁਲ ਸਾਫ਼ ਸੁਥਰੇ ਤਰੀਕੇ ਦੇ ਨਾਲ, ਬਹੁਤ ਵਧੀਆ ਸਾਫ਼ ਆ। ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਪਾਉਣਾ ਆ। ਪਾਉਣਾ ਤੁਸੀਂ ਤੜਕਾ ਤੁਸੀਂ ਸਰ੍ਹੋਂ ਦੇ ਤੇਲ ਦਾ ਹੀ ਲਾਇਓ ਜੀ। ਅਗਰ ਸਰ੍ਹੋਂ ਦਾ ਤੇਲ ਦਾ ਨਹੀਂ ਲਾਉਣਾ, ਫਿਰ ਤੁਸੀਂ ਇੱਕ ਚਮਚ ਦੇਸੀ ਘਿਓ ਦਾ ਪਾ ਲਿਓ। ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਚੌਥਾਈ ਟੀਸਪੂਨ ਜੀ ਹਿੰਗ ਪਾਈ ਆ ਅਤੇ ਥੋੜ੍ਹਾ ਜਿਹਾ ਮੈਂ ਇਹਦੇ ਵਿੱਚ ਪਾਇਆ ਜੀਰਾ। ਜੀਰਾ ਪਾਉਣ ਤੋਂ ਬਾਅਦ ਜੀ ਇਹ ਹੈਗੀ ਲਾਲ ਸੁੱਕੀਆਂ ਮਿਰਚਾਂ। ਇੱਕ ਮੈਂ ਮਿਰਚ ਦੋ ਤਿੰਨ, ਇੱਕ ਸੁੱਕੀ ਲੈ ਲਈ, ਦੋ ਤਿੰਨ ਹਰੀਆਂ ਜਿਹੜੀਆਂ ਹੁੰਦੀਆਂ ਉਹ ਲਾਲ ਹੋ ਜਾਂਦੀਆਂ, ਉਹ ਵੀ ਮੈਂ ਪਾ ਲਈਆਂ। ਅਤੇ ਤੇਲ ਦੇ ਵਿੱਚ ਇਹਦਾ ਜਿਹੜਾ ਫਲੇਵਰ ਆ ਬਹੁਤ ਵਧੀਆ ਆਉਂਦਾ ਆ। ਉਸ ਤੋਂ ਬਾਅਦ ਜੀ ਮੈਂ ਬਰੀਕ ਕੱਟਿਆ ਹੋਇਆ ਜਿਹੜਾ ਲਸਣ ਆ, ਇਹ ਕੱਟ ਕੇ ਪਾਇਓ ਜੀ। ਕੱਟੇ ਹੋਏ ਲਸਣ ਦਾ ਟੇਸਟ ਬਹੁਤ ਵਧੀਆ ਆਉਂਦਾ ਆ। ਅਤੇ ਅਦਰਕ ਮੈਂ ਪਾਇਆ ਨਹੀਂ, ਅਦਰਕ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਸਬਜ਼ੀ ਵੈਸੇ ਹੀ ਬਹੁਤ ਵਧੀਆ ਆ, ਹੈਲਥੀ ਸਬਜ਼ੀ ਆ ਜਿਹੜੀ ਆਪਾਂ ਭੁਰਜੀ ਬਣਾਉਣੀ ਆ, ਬਹੁਤ ਹੈਲਥੀ ਆ। ਤੁਹਾਡਾ ਦਿਲ ਕਰਦਾ ਤੁਸੀਂ ਅਦਰਕ ਪਾ ਸਕਦੇ ਆ। ਫਿਰ ਜੀ ਮੈਂ ਇੱਕ ਵੱਡੇ ਸਾਈਜ਼ ਦਾ ਮੋਟਾ ਕੱਟਿਆ ਹੋਇਆ ਪਿਆਜ਼ ਬਰੀਕ ਚੌਪ ਕੀਤਾ ਹੋਇਆ, ਥੋੜ੍ਹੇ ਜਿਹਾ ਹੱਥ ਨਾਲ ਹੀ ਮੈਂ ਇਹਨੂੰ ਕੱਟ ਲਿਆ ਸੀ, ਇਹ ਲੈ ਲੈਣਾ। ਲਸਣ ਜਿਹੜਾ ਆ ਜ਼ਿਆਦਾ ਲਾਲ ਨਹੀਂ ਕਰਨਾ, ਹਲਕਾ ਜਿਹਾ ਰੰਗ ਬਦਲ ਜਾਵੇ ਉਸ ਤੋਂ ਬਾਅਦ ਪਿਆਜ਼ ਪਾ ਦੇਣਾ। ਪਿਆਜ਼ ਵੀ ਬਹੁਤ ਜ਼ਿਆਦਾ ਲਾਲ ਨਹੀਂ ਕਰਨਾ। ਅਤੇ ਕੋਈ ਇਹ ਭੁਰਜੀ ਕੌੜੀ ਨਹੀਂ ਬਣਦੀ, ਬਹੁਤ ਵਧੀਆ ਇਹਦਾ ਟੇਸਟ ਆਉਂਦਾ ਆ। ਅਤੇ ਉਸ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਇਹ ਭੁਰਜੀ ਪਾ ਦਿੱਤੀ, ਜਿਹੜੇ ਪੱਤੇ ਕੱਟੇ ਹੋਏ ਨਾ ਇਹ ਪਾ ਦੇਣੇ ਆ। ਅਤੇ ਤੁਸੀਂ ਜੀ ਜੇਕਰ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਲਾਈਕ ਕਰ ਦਿਓ। ਅੱਗੇ ਤੋਂ ਅੱਗੇ ਪਸੰਦ ਆਉਂਦੀ ਆ ਤਾਂ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਸਾਰਿਆਂ ਲਈ ਫਾਇਦੇਮੰਦ ਆ। ਇਹਨਾਂ ਦਿਨਾਂ ਵਿੱਚ ਖਾਓ, ਹਰ ਇੱਕ ਲਈ ਫਾਇਦੇਮੰਦ ਆ ਮੇਰੀਆਂ ਭੈਣਾਂ ਵਾਸਤੇ। ਭੈਣਾਂ ਮੇਰੀਆਂ ਜ਼ਰੂਰ ਬਣਾ ਕੇ ਖਾਣ ਅਤੇ ਫਾਇਦਾ ਆਪਣੇ ਆਪ ਹੀ ਉਹਨਾਂ ਨੂੰ ਮਹਿਸੂਸ ਹੋਊਗਾ ਕਿ ਹਾਂ ਸਾਨੂੰ ਫਾਇਦਾ ਆ। ਕਿਉਂਕਿ ਮੇਰੇ ਵੀ ਬੈਕ ਦੀ ਪ੍ਰੋਬਲਮ ਸੀ, ਦਰਦ ਕਈ ਵਾਰੀ ਬਹੁਤ ਹੋਣ ਲੱਗ ਜਾਂਦਾ। ਇਸ ਕਰਕੇ ਜਦੋਂ ਮੈਂ ਇਹ ਮੌਸਮ ਆਉਂਦਾ ਆ, ਮੈਂ ਹਰ ਮੌਸਮ ਦੇ ਵਿੱਚ ਬਣਾ ਕੇ ਖਾਂਦੀ ਹੁੰਦੀ ਹਾਂ ਅਤੇ ਉਹਦੇ ਨਾਲ ਮੈਨੂੰ ਜਿਹੜਾ ਦਵਾਈਆਂ ਨਾਲੋਂ ਵੱਧ ਫਾਇਦਾ ਇਹਦਾ ਹੁੰਦਾ ਆ। ਪਹਿਲਾਂ ਮੈਂ ਥੋੜ੍ਹੇ ਜਿਹੇ ਪੱਤੇ ਕੱਟੇ ਹੋਏ ਪਾ ਲਏ, ਉਹਨਾਂ ਨੂੰ ਮਿਕਸ ਕਰ ਲਿਆ, ਕਿਉਂਕਿ ਇਹ ਦੇਖਣ ਨੂੰ ਹੀ ਜ਼ਿਆਦਾ ਲੱਗਦੇ ਆ, ਪਰ ਜਦੋਂ ਇਹ ਆਪਾਂ ਚੰਗੀ ਤਰ੍ਹਾਂ ਇਹਨਾਂ ਨੇ ਪੱਕਣ ਲੱਗ ਜਾਣਾ ਆ ਅਤੇ ਇਹ ਉਨੇ ਹੀ ਥੋੜ੍ਹੇ ਘੱਟ ਜਾਣੇ ਆ।
ਕੁਛ ਨਹੀਂ ਮੈਂ ਹੋਰ ਪਾਇਆ ਹਜੇ। ਇਸ ਤਰ੍ਹਾਂ ਇਹਨੂੰ ਮਿਕਸ ਕਰਨਾ ਆ ਚੰਗੀ ਤਰ੍ਹਾਂ। ਗੈਸ ਦੀ ਜਿਹੜੀ ਫਲੇਮ ਆ ਮੀਡੀਅਮ ਰੱਖਣੀ ਆ। ਸਿਰਫ ਮੈਂ 2 ਤੋਂ 3 ਚਮਚ ਇਹਦੇ ਵਿੱਚ ਪਾਣੀ ਪਾਇਆ, ਕਿਉਂਕਿ ਮੈਂ ਤੇਲ ਘੱਟ ਪਾਇਆ ਤਾਂ ਜੋ ਤਲੇ ਨਾਲ ਨਾ ਚਿਪਕੇ। ਤੇਲ ਘੱਟ ਹੀ ਰੱਖਣਾ। ਜਿਹੜਾ ਆਪਾਂ ਇਹਦਾ ਨੈਚੁਰਲ ਟੇਸਟ ਆ, ਨੈਚੁਰਲ ਗੁਣ ਆ, ਉਹ ਸਾਨੂੰ ਚਾਹੀਦੇ ਆ। ਟੇਸਟ ਵਾਸਤੇ ਤਾਂ ਅਸੀਂ ਜੋ ਮਰਜ਼ੀ ਪਾ ਲਈਏ, ਇਹਦੇ ਵਿੱਚ ਹਰੇ ਮਟਰ ਪਾ ਲਓ, ਆਲੂ ਪਾ ਲਓ, ਇਸ ਤਰ੍ਹਾਂ ਨਹੀਂ ਕਰਨੀ। ਜੋ ਕੁਦਰਤ ਨੇ ਚੀਜ਼ ਦਿੱਤੀ ਆ ਨਾ ਸਾਨੂੰ, ਉਹਨੂੰ ਉਸੇ ਤਰ੍ਹਾਂ ਹੀ ਆਪਾਂ ਖਾਣਾ ਆ। ਅਤੇ ਇਹਦੇ ਵਿੱਚ ਮੈਂ ਹਲਦੀ ਪਾ ਲਈ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾ ਲਈ, ਕੁੱਟਿਆ ਹੋਇਆ ਧਨੀਆ ਪਾ ਲਿਆ ਅਤੇ ਨਾਲ ਹੀ ਆਪਣੇ ਸਵਾਦ ਦੇ ਅਨੁਸਾਰ ਜਿਹੜਾ ਪਾ ਲਿਆ ਨਮਕ, ਲੂਣ। ਅਤੇ ਇਹਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਇਸ ਤਰ੍ਹਾਂ ਇਹਨੂੰ ਸਾਰਿਆਂ ਨੂੰ ਮਿਕਸ ਕਰ ਦੇਣਾ। ਅਤੇ ਸੋ ਮੈਂ ਇਹ ਕਹਿ ਰਹੀ ਸੀਗੀ ਕਿ ਆਪਾਂ ਤੇਲ ਬਹੁਤ ਘੱਟ ਰੱਖਣਾ ਆ, ਇਹਨੂੰ ਬਿਲਕੁਲ ਘੱਟ ਫਲੇਮ 'ਤੇ ਪਕਾਉਣਾ ਆ। ਅਤੇ ਇਹਦੇ ਨਾਲ ਇਹ ਹੁੰਦਾ ਕਿ ਜਿਹੜੇ ਇਹਦੇ ਸਾਡੇ ਸਾਰੇ ਗੁਣ ਆ, ਉਹ ਸਾਡੇ ਉੜਨ ਨਾ, ਉਹ ਬਰਕਰਾਰ ਰਹਿਣ ਅਤੇ ਉਹੀ ਆਪਾਂ ਲੈਣੇ ਆ ਅਤੇ ਅਸੀਂ ਆਪਣਾ ਲੈਣਾ, ਆਪਣਾ ਪਾਉਣਾ ਆਰਾਮ, ਸਿਹਤ ਸਾਡੀ ਆਰਾਮਦਾਇਕ ਹੋਣੀ ਚਾਹੀਦੀ ਆ, ਤੰਦਰੁਸਤ ਹੋਣਾ ਚਾਹੀਦਾ ਆ। ਸਾਰੇ ਚੰਗਾ ਖਾਓ ਅਤੇ ਤੰਦਰੁਸਤ ਰਹੋ। ਦੇਖੋ ਕਿੰਨੀ ਕੁ ਰਹਿ ਗਈ ਆ। ਹੁਣ ਮੈਂ ਲਾਸਟ ਦੇ ਵਿੱਚ ਟਮਾਟਰ ਪਾਇਆ, ਹਰੀਆਂ ਮਿਰਚਾਂ ਜੀ। ਜਿਹੜੀਆਂ ਇਹ ਟਮਾਟਰ ਪਾਇਆ ਨਾ, ਮੈਂ ਇਹਨੂੰ ਪਹਿਲਾਂ ਇਹਦਾ ਛਿਲਕਾ ਉਤਾਰਿਆ, ਫਿਰ ਇਹਦਾ ਅਗਰ ਬੀਜ ਇਹਦਾ ਟਮਾਟਰ ਦਾ ਵਿੱਚ ਮੋਟਾ ਆ ਅਗਰ, ਤਾਂ ਤੁਸੀਂ ਇਹਨੂੰ ਗ੍ਰਾਈਂਡ ਕਰਨਾ ਆ, ਕਰ ਸਕਦੇ ਆ। ਅਗਰ ਇਸ ਤਰ੍ਹਾਂ ਕੱਟ ਕੇ ਪਾਉਣਾ, ਬੀਜ ਅਤੇ ਛਿਲਕਾ ਜ਼ਰੂਰ ਲਾਹ ਦਿਆ ਕਰੋ, ਬੀਜ ਕੱਢ ਦਿਆ ਕਰੋ। ਅਤੇ ਜਿਹੜਾ ਇਹ ਟਮਾਟਰ ਦਾ ਪਲਪ ਆ ਨਾ, ਜਿਹੜਾ ਇਹ ਇੱਕ ਰਹਿ ਜਾਂਦਾ ਟਮਾਟਰ ਦਾ ਗੁੱਦਾ, ਇਹਨੂੰ ਤੁਸੀਂ ਕੱਟ ਕੇ ਲਿਆ ਕਰੋ। ਅਤੇ ਇਹਦੇ ਨਾਲ ਸਾਡੇ ਪੇਟ ਵਿੱਚ ਕਈ ਵਾਰ ਦਰਦ ਹੋਣ ਲੱਗ ਪੈਂਦਾ, ਉਹ ਨਹੀਂ ਹੁੰਦਾ ਅਤੇ ਪੱਥਰੀਆਂ ਤੋਂ ਵੀ ਆਰਾਮ ਮਿਲਦਾ ਆ। ਅਤੇ ਇਸ ਤਰ੍ਹਾਂ ਤੁਸੀਂ ਟਮਾਟਰ ਨੂੰ ਪਾਇਆ ਕਰੋ। ਅਗਰ ਗਰੇਵੀ ਵਾਲੀ ਸਬਜ਼ੀ, ਉਹ 'ਚ ਤੁਸੀਂ ਟਮਾਟਰ ਪੀਸ ਸਕਦੇ ਆ, ਪਰ ਮੈਂ ਤਾਂ ਫਿਰ ਵੀ ਇਹਨੂੰ ਛਿਲਕਾ ਉਤਾਰ ਕੇ ਹੀ ਪੀਸਦੀ ਹੁੰਦੀ ਹਾਂ। ਲਓ ਜੀ, ਭੁਰਜੀ ਸਾਡੀ ਬਣ ਕੇ ਤਿਆਰ ਹੋ ਗਈ ਆ। ਦੇਖੋ ਗਰਮਾ ਗਰਮ ਮੱਕੀ ਦੀ ਰੋਟੀ ਨਾਲ ਖਾਓ, ਕਣਕ ਦੀ ਪ੍ਰਸ਼ਾਦੇ ਨਾਲ ਖਾਓ, ਤੁਸੀਂ ਪਰੌਂਠੇ ਨਾਲ ਖਾਓ ਅਤੇ ਤੁਸੀਂ ਚਾਵਲਾਂ ਨਾਲ ਵੀ ਖਾ ਸਕਦੇ ਆ। ਪਰ ਆਪਾਂ ਤਾਂ ਜੀ ਜੋ ਘਰ ਦੇ ਵਿੱਚ ਸਾਡੇ ਬਣੀ ਸੀ ਪ੍ਰਸ਼ਾਦੇ ਮੱਕੀ ਦੇ, ਕਣਕ ਦੇ ਨਾਲ ਜੀ। ਜੇ ਗਾਂ ਦਾ ਜਿਹੜਾ ਦੇਸੀ ਘਿਓ ਆ, ਗਾਂ ਦਾ ਜਿਹੜਾ ਦੇਸੀ ਘਿਓ ਆ ਉਹ ਲੈ ਲਓ, ਜਾਂ ਤੁਸੀਂ ਗਾਂ ਦੇ ਜਿਹੜੀ ਮਲਾਈ ਦਾ ਮੱਖਣ ਹੁੰਦਾ ਨਾ, ਇਹ ਮੈਂ ਉਹ ਬਣਾਇਆ ਹੋਇਆ ਸੀ, ਮੈਂ ਉਹ ਲੈ ਲਿਆ ਮੱਖਣ ਅਤੇ ਇਹਦੇ ਨਾਲ ਤੁਸੀਂ ਇੰਜੋਏ ਕਰੋ। ਨਾਲ ਲਓ ਜੀ ਲੱਸੀ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਸੀ, ਬਹੁਤ ਵਧੀਆ ਜੀ। ਬਣਾਇਓ ਜ਼ਰੂਰ, ਬਣਾ ਕੇ ਤੁਹਾਨੂੰ ਪਤਾ ਲੱਗੂਗਾ। ਜਿਨ੍ਹਾਂ ਦੇ ਵੀ ਦਰਦ ਹੁੰਦੀ ਆ ਜਾਂ ਕੋਈ ਸਕਿਨ ਦੀ ਪ੍ਰੋਬਲਮ ਆ, ਇਹ ਸਬਜ਼ੀ ਖਾਓ ਅਤੇ ਤੁਸੀਂ ਇੰਨੇ ਵਧੀਆ ਤੁਹਾਡੇ ਸਿਹਤ ਹੋ ਜਾਊਗੀ, ਤੁਸੀਂ ਦਵਾਈ ਛੱਡ ਦੋਗੇ। ਇਹ ਮੇਰਾ ਆਪਣਾ ਵਰਤਿਆ ਹੋਇਆ ਨੁਕਤਾ ਆ ਜੋ ਮੈਂ ਆਮ ਹੀ ਕਈ ਵਾਰ ਇਹ ਖਾ ਲੈਂਦੀ ਹਾਂ। ਇੱਥੋਂ ਤੱਕ ਕਿ ਜਦੋਂ ਪੁੱਠ ਕੰਡੇ ਦੇ ਜਿਹੜੇ ਬੀਜ ਹੁੰਦੇ ਆ ਨਾ, ਉਹਨਾਂ ਨੂੰ ਵੀ ਮੈਂ ਲਾਹ ਕੇ ਸੁਕਾ ਕੇ ਰੱਖ ਲੈਂਦੀ ਹਾਂ, ਉਹ ਵੀ ਬਹੁਤ ਕੰਮ ਆਉਂਦੇ ਆ ਜੀ। ਅਗਲੀ ਵੀਡੀਓ ਬਣਾਵਾਂਗੇ, ਹੁਣ ਵੀਡੀਓ ਲੰਬੀ ਹੋ ਗਈ ਆ। ਬਹੁਤ ਜ਼ਿਆਦਾ ਟੇਸਟੀ ਬਣੀ ਸੀ, ਮੇਰੀ ਬੇਟੀ ਨੂੰ ਵੀ ਪਸੰਦ ਆਈ। ਪਹਿਲੀ ਬਾਈਟ ਹਰ ਵਾਰ ਦੀ ਤਰ੍ਹਾਂ ਆਪਣੀ ਬੇਟੀ ਨੂੰ ਦਿੱਤੀ, ਦੂਸਰੀ ਬਾਈਟ ਮੈਂ ਲੈ ਰਹੀ ਹਾਂ ਮੱਕੀ ਦੀ ਰੋਟੀ ਦੇ ਨਾਲ। ਤੇ ਤੁਸੀਂ ਜਿਸ ਤਰ੍ਹਾਂ ਵੀ ਚਾਹੋ ਤੁਸੀਂ ਇੰਜੋਏ ਕਰ ਸਕਦੇ ਆ, ਖਾ ਸਕਦੇ ਆ। ਤੇ ਆਹ ਲਓ ਜੀ, ਬਹੁਤ ਵਧੀਆ ਆ। ਚੰਗਾ ਖਾਓ, ਤੰਦਰੁਸਤ ਰਹੋ। ਸਾਰਿਆਂ ਲਈ ਇਹੀ ਅਰਦਾਸਾਂ, ਬੇਨਤੀਆਂ, ਦੁਆਵਾਂ ਆ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਵੀਡੀਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਮੈਂ ਹੁਣ ਮਿਲਦੀ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਪਰ ਆਹ ਚੀਜ਼ ਤੁਸੀਂ ਜ਼ਰੂਰ ਬਣਾਇਓ। ਤੁਹਾਡੇ ਆਲੇ ਦੁਆਲੇ ਆਸ-ਪਾਸ ਜਿੱਥੇ ਵੀ ਹਰਿਆਲੀ ਹੁੰਦੀ ਹੈ, ਬੂਟੀ ਜ਼ਰੂਰ ਹੁੰਦੀ ਆ, ਤੇ ਤੁਸੀਂ ਚਾਹੋ ਤਾਂ ਇਹਨੂੰ ਘਰ ਦੇ ਵਿੱਚ ਵੀ ਇਹ ਬੂਟੀ ਤੁਸੀਂ ਉਗਾ ਸਕਦੇ ਆ। ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਜਾਣਾ ਤੇ ਨੈਕਸਟ ਵੀਡੀਓ 'ਚ ਸਤਿ ਸ਼੍ਰੀ ਅਕਾਲ।